ਹੈਲੋ ਸਟੂਡੈਂਟਸ, ਮੈਂ ਖੁਸ਼ਬੂ ਤੁਹਾਡੇ ਆਪਣੇ YouTube channel Vishwas studies ਤੇ ਤੁਹਾਡੇ ਸਾਰੇ ਬੱਚਿਆਂ ਦਾ ਸਵਾਗਤ ਕਰਦੀ ਹਾਂ। ਤੇ ਬੇਟਾ, ਅੱਜ ਦੇ ਇਸ ਸੈਸ਼ਨ ਦੇ ਵਿੱਚ ਆਪਾਂ ਜੋ ਸਕੂਲ ਆਫ ਐਮੀਨੈਂਸ ਤੇ ਮੈਰੀਟੋਰੀਅਸ ਸਕੂਲ ਦਾ ਪੇਪਰ ਹੋਣ ਜਾ ਰਿਹਾ ਜੀ ਤੀਹ ਮਾਰਚ ਦੋ ਹਜ਼ਾਰ ਚੌਵੀ, ਉਸ ਨਾਲ ਸੰਬੰਧਿਤ ਵਿਗਿਆਨ ਦੇ ਪੱਚੀ ਮੋਸਟ ਇੰਪੋਰਟੈਂਟ ਕੁਐਸਚਨ ਹੈ ਜਿਹੜੇ ਉਹ ਕਰਾਂਗੇ। ਠੀਕ ਹੈ ਬੇਟਾ? ਤੇ ਇਹ ਕੁਐਸਚਨ ਹੈ ਜਿਹੜੇ ਬੇਟਾ ਇਹ ਅੱਜ ਦੇ ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੋ ਮੈਰੀਟੋਰੀਅਸ ਦਾ ਪੇਪਰ ਆਇਆ ਸੀ, ਉਹਦੇ ਵਿੱਚ ਆਏ ਹੋਏ ਨੇ। ਤਾਂ ਤੁਸੀਂ ਪੂਰੀ ਵੀਡੀਓ ਨੂੰ ਧਿਆਨ ਨਾਲ ਦੇਖਣਾ ਹੈ, ਕਿਉਂਕਿ ਕਾਫੀ ਕੁਐਸਚਨ ਇਸ ਤਰ੍ਹਾਂ ਦੇ ਨੇ ਜਿਹੜੇ ਕਿ ਹਰ ਸਾਲ ਰਿਪੀਟ ਹੋ ਰਹੇ ਨੇ। ਤਾਂ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਵਾਂ ਬੇਟਾ, ਇਸ ਤੋਂ ਪਹਿਲਾਂ ਵੀ ਮੈਂ Science ਦੀਆਂ ਕਾਫੀ ਵੀਡੀਓਜ਼ ਅਪਡੇਟ ਕੀਤੀਆਂ, ਜਿਹਦੇ ਵਿੱਚ ਮੈਂ ਪਿਛਲੇ ਸਾਲਾਂ ਦੇ ਤੁਹਾਨੂੰ ਇੰਗਲਿਸ਼, Science ਤੇ ਰੀਜ਼ਨਿੰਗ ਦੇ ਕੁਐਸਚਨ ਕਰਵਾਏ ਨੇ ਮੈਰੀਟੋਰੀਅਸ ਦੇ ਪੇਪਰ ਦੇ ਨਾਲ ਸੰਬੰਧਿਤ। ਜੇਕਰ ਤੁਸੀਂ ਉਹ ਵੀਡੀਓਜ਼ ਨਹੀਂ ਦੇਖੀਆਂ ਤਾਂ ਜ਼ਰੂਰ ਦੇਖੋ। ਤਾਂ ਆਓ ਬੱਚਿਓ, ਅੱਜ ਦਾ ਸੈਸ਼ਨ ਸ਼ੁਰੂ ਕਰੀਏ। ਹਾਂਜੀ, Science ਪੱਚੀ ਕੁਐਸਚਨਸ। ਪਹਿਲਾ ਕੁਐਸਚਨ ਦੇਖੋ, Which of the following term does not represent electrical power in a circuit? ਹੇਠਾਂ ਲਿਖਿਆਂ ਵਿੱਚੋਂ ਕਿਹੜਾ ਪਦ ਬਿਜਲੀ ਸਰਕਟ ਵਿੱਚ ਬਿਜਲੀ ਨੂੰ ਨਹੀਂ ਦਰਸਾਉਂਦਾ? F R, I R three, V I, V square R। ਤਾਂ ਛਿਆਸਠ ਦਾ ਕੀ ਆਏਗਾ? I R square. Next ਹੈ ਜੀ I U P A C name. ਇਹ ਕੁਐਸਚਨ ਆਪਾਂ ਪਹਿਲਾਂ ਵੀ ਕੀਤਾ ਸੀ ਬੇਟਾ, ਦੁਬਾਰਾ ਦੇਖੋ ਰਿਪੀਟ ਹੋ ਰਿਹਾ ਹੈ, ਇਹਨੂੰ ਯਾਦ ਰੱਖਣਾ ਹੈ। I U P A C ਦਾ ਨਾਂ ਕੀ ਹੈ? ਦੇਖੋ, ਆਨਸਰ, ਐਗਜ਼ੈਕਟ ਆਨਸਰ ਹੀ ਦੱਸ ਦਿੰਦੀ ਹਾਂ, ਬੀ ਆਪਸ਼ਨ ਸਹੀ ਹੈ, ਬ੍ਰੋਮੀਥੇਨ। ਬ੍ਰੋਮੀਥੇਨ ਕੀ ਹੈ ਜੀ? ਬ੍ਰੋਮੀਥੇਨ। Question number sixty-eight. The breakdown of pyruvate to give carbon dioxide, water and energy takes place in cytoplasm, mitochondria, chloroplast, nucleus. Pyruvate ਦੇ ਵਿਖੰਡਨ ਨਾਲ ਕਾਰਬਨ ਡਾਈਆਕਸਾਈਡ, ਪਾਣੀ ਅਤੇ ਊਰਜਾ ਦੇਣ ਦੀ ਪ੍ਰਤੀਕਿਰਿਆ ਵਾਪਰਦੀ ਹੈ। ਕਿਹਦੇ ਵਿੱਚ? ਸਾਈਟੋਪਲਾਜ਼ਮਾ ਵਿੱਚ, ਮਾਈਟੋਕੌਂਡਰੀਆ ਵਿੱਚ, ਕਲੋਰੋਪਲਾਸਟ ਵਿੱਚ, ਨਿਊਕਲੀਅਸ ਵਿੱਚ। ਤਾਂ ਆਨਸਰ ਕੀ ਹੈ ਅਠਾਸਠ ਦਾ? ਬੀ ਆਪਸ਼ਨ ਬੇਟਾ, ਮਾਈਟੋਕੌਂਡਰੀਆ ਵਿੱਚ। ਤੁਸੀਂ ਸਾਰੇ ਪ੍ਰਸ਼ਨ ਬੇਟਾ ਧਿਆਨ ਨਾਲ ਜੇ ਰੀਡਿੰਗ ਵੀ ਲੈ ਲਓਗੇ ਨਾ, ਤਾਂ ਤਾਂ ਵੀ ਜੇਕਰ ਇਹ ਕੁਐਸਚਨ ਰਿਪੀਟ ਹੁੰਦੀ ਹੈ ਤੁਹਾਡੇ, ਤਾਂ ਉੱਥੇ ਤੁਹਾਨੂੰ ਆਪਸ਼ਨ ਦੇਖ ਕੇ ਯਾਦ ਆ ਜਾਏਗਾ ਕਿ ਇਹ ਕੁਐਸਚਨ ਤਾਂ ਅਸੀਂ ਪੜ੍ਹੇ ਹੋਏ ਨੇ। ਵੈਸੇ ਵੀ ਮੈਨੂੰ ਲੱਗਦਾ ਆਪਾਂ ਤਿੰਨ ਸੌ ਦੇ ਕਰੀਬ Science ਦੇ ਕੁਐਸਚਨ ਕਰ ਚੁੱਕੇ ਹਾਂ, ਅਤੇ ਤੁਸੀਂ ਦੇਖਿਓ ਇਹਦੇ ਵਿੱਚੋਂ ਹੀ ਬਹੁਤ ਸਾਰੇ ਕੁਐਸਚਨ ਤੁਹਾਡੇ ਪੇਪਰ ਦੇ ਕਵਰ ਹੋ ਜਾਣੇ ਹੈ। ਇਸੇ ਤਰ੍ਹਾਂ ਹੀ ਰੀਜ਼ਨਿੰਗ ਦੇ ਵੀ ਮੈਂ ਅਲੱਗ-ਅਲੱਗ ਤਰ੍ਹਾਂ ਦੇ ਕੁਐਸਚਨ ਤੁਹਾਨੂੰ ਕਰਾਏ ਨੇ ਬੇਟਾ। ਜੇਕਰ ਤੁਸੀਂ ਉਹ ਦੇਖੇ ਨੇ, ਉਹ ਪ੍ਰਸ਼ਨ ਹੱਲ ਕੀਤੇ ਨੇ, ਤਾਂ ਤੁਹਾਡੀ ਇੱਕ ਸਮਝ ਡਿਵੈਲਪ ਹੋ ਜਾਣੀ ਹੈ, ਜਿਹਦੇ ਨਾਲ ਕਾਫੀ ਸਾਰੇ ਤੁਸੀਂ ਰੀਜ਼ਨਿੰਗ ਦੇ ਕੁਐਸਚਨ ਵੀ ਕਰ ਲਵੋਗੇ। ਠੀਕ ਹੈ? ਤਾਂ ਲੋੜ ਹੈ ਹੁਣ ਆਹ ਦੋ ਦਿਨਾਂ ਦੇ ਵਿੱਚ ਚੰਗੀ ਤਰ੍ਹਾਂ ਰਿਵੀਜ਼ਨ ਕਰਨ ਦੀ।
ਹਾਂਜੀ, ਉਣਾਸਠ ਕੁਐਸਚਨ ਦੇਖੋ। The gap between two two neuron is called. ਦੋ ਨਾੜੀਆਂ ਸੈੱਲ ਦੋ ਨਾੜੀ ਸੈੱਲਾਂ ਵਿਚਕਾਰਲੀ ਖਾਲੀ ਥਾਂ ਨੂੰ ਕੀ ਕਹਿੰਦੇ ਹਨ? ਡੈਂਡਰਾਈਟ, ਸਾਈਨੈਪਸ, ਐਕਸਨ, ਇੰਪਲਸ। ਤੇ ਇਹਨੂੰ ਆਪਾਂ ਕੀ ਕਹਿੰਦੇ ਆ ਬੇਟਾ? ਉਣਾਸਠ ਦਾ ਨੌਂ ਦਾ ਸਾਈਨੈਪਸ। ਕੀ ਕਹਿੰਦੇ ਆ? ਸਾਈਨੈਪਸ। ਇਹ ਵੀ ਕੁਐਸਚਨ ਰਿਪੀਟ ਹੋਇਆ ਹੈ। Question number seventy. At the time of short circuit, the current in the circuit reduces substantially, does not change, increase heavily, vary continuously. Short circuit ਸਮੇਂ ਸਰਕਟ ਵਿੱਚ ਬਿਜਲਈ ਧਾਰਾ ਦਾ ਮਾਨ ਬਹੁਤ ਘੱਟ ਹੋ ਜਾਂਦਾ ਹੈ, ਪਰਿਵਰਤਿਤ ਨਹੀਂ ਹੁੰਦਾ, ਬਹੁਤ ਅਧਿਕ ਵੱਧ ਜਾਂਦਾ ਹੈ, ਨਿਰੰਤਰ ਪਰਿਵਰਤਿਤ ਹੁੰਦਾ ਰਹਿੰਦਾ ਹੈ। ਤਾਂ ਸੱਤਰ ਦਾ ਕੀ ਆਏਗਾ? ਬਹੁਤ ਅਧਿਕ ਵੱਧ ਜਾਂਦਾ ਹੈ। The another the another contains sepals. Question number ਇਕਹੱਤਰ ਦੀ ਗੱਲ ਕਰ ਰਹੀ ਹਾਂ ਬੇਟਾ। The another contains sepals, ovules, carpels, pollen grains. ਪਰਾਗ ਕੋਸ਼ ਵਿੱਚ ਕੀ ਹੁੰਦਾ ਹੈ? ਹਰੀਆਂ ਪੱਤੀਆਂ, ਬੀਜ ਅੰਡ, ਇਸਤਰੀ ਕੇਸਰ, ਪਰਾਗ ਕਣ। ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਪਰਾਗ ਕੋਸ਼ ਤੁਸੀਂ ਯਾਦ ਹੀ ਇਸ ਤਰ੍ਹਾਂ ਰੱਖਣਾ ਹੈ ਕਿ ਪਰਾਗ ਕੋਸ਼ ਵਿੱਚ ਕੀ ਹੁੰਦਾ ਹੈ? ਪਰਾਗ ਕਣ। ਨੈਕਸਟ ਹੈ question number seventy-two. Chemical name of baking soda is. Baking soda ਜਾਂ ਮਿੱਠਾ ਸੋਡੇ ਦਾ ਰਸਾਇਣਿਕ ਨਾਂ। ਦੇਖੋ ਕੀ ਕੀ ਆਪਸ਼ਨ ਹੈ: Sodium hydrogen carbonate, sodium carbonate, sodium chloride, sodium sulphate. ਤੇ ਇਹਦਾ ਰਾਈਟ ਆਨਸਰ ਹੈਗਾ ਬੇਟਾ, ਕੀ ਆਏਗਾ? ਜੇ ਤੁਹਾਨੂੰ ਪਤਾ ਤੁਸੀਂ ਦੱਸੋ। ਤਾਂ ਇਹ ਵੀ ਆਏਗਾ ਸੋਡੀਅਮ ਕਾਰਬੋਨੇਟ। ਠੀਕ ਹੈ ਬੇਟਾ। ਨੈਕਸਟ ਹੈ question number seventy-three. How do metal how do metal metallic characters changes in a period moving left to right in modern periodic table? ਤੱਤਾਂ ਦਾ ਦੀ ਆਧੁਨਿਕ ਆਵਰਤੀ ਸਾਰਣੀ ਵਿੱਚ ਕਿਸੇ ਪੀਰੀਅਡ ਵਿੱਚ ਖੱਬੇ ਸੱਜੇ ਜਾਂਦੇ ਧਾਤਵੀ ਸੁਭਾਅ ਕਿਵੇਂ ਬਦਲਦਾ ਹੈ? ਵੱਧਦਾ ਹੈ, ਘਟਦਾ ਹੈ, ਕੋਈ ਬਦਲਾਅ ਨਹੀਂ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਦੇਖੋ, ਤਿਹੱਤਰ ਦਾ ਕੀ ਆਏਗਾ ਬੇਟਾ? ਬੀ, ਘਟਦਾ ਹੈ। ਹਾਂਜੀ, ਤਿਹੱਤਰ ਦਾ ਬੇਟਾ ਬੀ ਆਪਸ਼ਨ ਆਏਗਾ। ਠੀਕ ਹੈ ਜੀ, ਘਟਦਾ ਹੈ। ਤੁਸੀਂ ਬੇਟਾ ਇਹ ਨਾ ਉਹ ਕਰਨਾ ਹੈਗਾ, ਜਿਹੜੇ ਕੁਐਸਚਨ ਇੱਥੇ ਟਿਕ ਲਾਏ ਹੋਏ ਆ ਇਹ ਨਹੀਂ ਦੇਖਣੇ, ਇਸ ਪੀਡੀਐਫ ਦੇ ਲਾਸਟ ਦੇ ਵਿੱਚ ਆਨਸਰ ਦਿੱਤੇ ਹੋਏ ਨੇ, ਉੱਤਰ ਦਿੱਤੇ ਹੋਏ ਨੇ, ਉਹਨਾਂ ਦੇ ਅਕੋਰਡਿੰਗ ਹੀ ਆਪਦੇ ਆਨਸਰ ਦੇਖਣੇ ਨੇ। ਮੈਂ ਜੋ ਆਨਸਰ ਇਸ ਪੀਡੀਐਫ ਦੇ ਥੱਲੇ ਦਿੱਤੇ ਹੋਏ ਨੇ ਉਹਦੇ ਅਕੋਰਡਿੰਗ ਹੀ ਤੁਹਾਨੂੰ ਬੋਲ ਰਹੀ ਹਾਂ। ਤਾਂ ਤਿਹੱਤਰ ਦਾ ਕੀ ਆਏਗਾ ਬੇਟਾ? B option.
Seventy four, which of the following is a plant hormone? Insulin, thyroxine, estrogen, cytokinin. ਹੇਠਾਂ ਲਿਖਿਆਂ ਵਿੱਚੋਂ ਕਿਹੜਾ ਪੌਦਾ ਹਾਰਮੋਨ ਹੈ? ਤਾਂ ਚੁਹੱਤਰ ਦਾ ਆਏਗਾ ਡੀ ਆਪਸ਼ਨ ਬੇਟਾ, ਸਾਈਟੋਕਾਨਿਨ। ਨੈਕਸਟ ਦੇਖੋ, ਤਾਂ ਤੁਸੀਂ ਆਪ ਵੀ ਦੇਖ ਸਕਦੇ ਹੋ ਵੀ ਆਪਾਂ ਇੰਨੇ ਕੁ ਕੁਐਸਚਨ ਹੈ ਜਿਹੜੇ ਉਹ ਕਰ ਲਏ ਨੇ ਕਿ ਕਿੰਨੇ ਕੁਐਸਚਨ ਇਹਨਾਂ ਵਿੱਚੋਂ ਇੰਝ ਲੱਗ ਰਿਹਾ ਕਿ ਬਾਰ-ਬਾਰ ਰਿਪੀਟ ਹੋ ਰਹੇ ਨੇ। ਠੀਕ ਹੈ, ਇਹਨਾਂ ਕੁਐਸਚਨਸ ਨੂੰ ਕਰਵਾਉਣ ਦਾ ਮਕਸਦ ਇਹੀ ਹੈ ਬੇਟਾ ਕਿ ਤੁਹਾਨੂੰ ਚੰਗੀ ਤਰ੍ਹਾਂ ਤਿਆਰੀ ਹੋ ਸਕੇ। ਪੰਜ watt, eight watt, twelve watt resistance are connected in series. Find resultant resistance of the circuit. ਪੰਜ, ਅੱਠ, ਬਾਰਾਂ ਪ੍ਰਤੀਰੋਧਕਾਂ ਵਾਲੇ ਤਿੰਨ ਪ੍ਰਤੀਰੋਧ ਲੜੀਵਾਰ ਕ੍ਰਮ ਵਿੱਚ ਜੋੜੇ ਹਨ। ਪਰਿਪਥ ਦੀ ਪਰਿਵਾਸੀ ਪ੍ਰਤੀਰੋਧ ਪਤਾ ਕਰੋ। ਤਾਂ ਪਚੱਤਰ ਦਾ ਕੀ ਆਏਗਾ? ਏ ਆਪਸ਼ਨ, ਪੱਚੀ ਵਾਟ। ਨੈਕਸਟ ਦੇਖੋ, which acid is present in ant sting? ਕੀੜੀ ਦੇ ਡੰਗ ਵਿੱਚ ਮੌਜੂਦ ਤੇਜ਼ਾਬ ਦਾ ਨਾਂ ਦੱਸੋ। Methanoic acid, oxalic acid, citric acid, lactic acid. ਤਾਂ ਛਿਹੱਤਰ ਦਾ ਆਏਗਾ ਏ ਆਪਸ਼ਨ, ਮੈਥਨੋਇਕ ਐਸਿਡ। ਕੀੜੀ ਦੇ ਡੰਗ ਵਿੱਚ ਕਿਹੜਾ ਤੇਜ਼ਾਬ ਹੈ ਜੀ? ਮੈਥਨੋਇਕ ਤੇਜ਼ਾਬ। What is the far point of human eye with normal vision? ਮਨੁੱਖੀ ਅੱਖ ਦਾ ਸਧਾਰਨ ਦ੍ਰਿਸ਼ਟੀ ਲਈ ਦੂਰ ਬਿੰਦੂ ਅੱਖ ਤੋਂ ਕਿੰਨੀ ਦੂਰੀ ਉੱਤੇ ਹੁੰਦਾ ਹੈ? ਪੱਚੀ ਸੈਂਟੀਮੀਟਰ, ਅਨੰਤ, ਪੱਚੀ ਮੀਟਰ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਬੀ ਆਪਸ਼ਨ ਬਿਲਕੁਲ ਸਹੀ ਹੈ। ਹਾਂਜੀ, ਕੀ ਆਏਗਾ? ਮਨੁੱਖੀ ਅੱਖ ਦਾ ਅੱਖ ਦੀ ਸਧਾਰਨ ਦ੍ਰਿਸ਼ਟੀ ਲਈ ਦੂਰ ਬਿੰਦੂ ਅੱਖ ਤੋਂ ਕਿੰਨੀ ਦੂਰੀ ਤੇ ਹੁੰਦਾ ਹੈ? ਤਾਂ ਸਤੱਤਰ ਦਾ ਬੇਟਾ ਜਿਹੜਾ ਆਪਸ਼ਨ ਆਏਗਾ ਉਹ ਆਏਗਾ ਪੱਚੀ ਸੈਂਟੀਮੀਟਰ, ਅਨੰਤ ਨਹੀਂ ਆਏਗਾ। ਨੈਕਸਟ ਹੈ, a shiny brown colored element X on heating in air becomes black in color. Name the element X. ਇੱਕ ਭੂਰੇ ਰੰਗ ਦਾ ਚਮਕਦਾਰ ਤੱਤ X ਹਵਾ ਦੀ ਹੋਂਦ ਵਿੱਚ ਗਰਮ ਨਾਲ ਕਰਨ ਨਾਲ ਕਾਲੇ ਰੰਗ ਦਾ ਹੋ ਜਾਂਦਾ ਹੈ। ਇਸ ਤੱਤ X ਦਾ ਨਾਂ ਲਿਖੋ। ਤਾਂ ਆਨਸਰ ਕੀ ਆਏਗਾ? ਅਠੱਤਰ ਦੇ ਆਪਸ਼ਨ ਹੈ ਕਾਪਰ, ਆਇਰਨ, ਐਲੂਮੀਨੀਅਮ, ਕੈਲਸ਼ੀਅਮ। ਤਾਂ ਅਠੱਤਰ ਦਾ ਆਏਗਾ ਬੇਟਾ ਆਨਸਰ ਕਾਪਰ। ਕਾਪਰ ਇੱਕ ਇਹੋ ਜਿਹਾ ਤੱਤ ਹੈ ਜਿਹਨੂੰ ਆਪਾਂ ਹਵਾ ਦੀ ਹੋਂਦ ਵਿੱਚ ਗਰਮ ਕਰੀਏ ਤੇ ਕਾਲੇ ਰੰਗ ਦਾ ਹੋ ਜਾਂਦਾ ਹੈ। Question number seventy-nine, the xylem in plants are responsible. ਪੌਦਿਆਂ ਵਿੱਚ ਜ਼ਾਈਲਮ ਦਾ ਕੰਮ ਹੈ transport of water, transport of food, transport of amino acid, transport of oxygen.
ਪਾਣੀ ਦਾ ਪਰਿਵਹਨ, ਭੋਜਨ ਦਾ ਪਰਿਵਹਨ, ਅਮੀਨੋ ਤੇਜ਼ਾਬ ਦਾ ਪਰਿਵਹਨ, ਆਕਸੀਜਨ ਦਾ ਪਰਿਵਹਨ। ਤਾਂ ਆਨਸਰ ਏ। ਇਹ ਕੁਐਸਚਨ ਵੀ ਆਪਾਂ ਬਹੁਤ ਵਾਰ ਕਰ ਸਕ ਕਰ ਚੁੱਕੇ ਹਾਂ ਕਿ ਜਾਈਲਮ ਦਾ ਕੰਮ ਕੀ ਹੈ? ਪਾਣੀ ਦਾ ਪਰਿਵਹਨ। Question number eighty, find the focal length of a convex mirror whose radius of curvature is thirty-two centimeter. ਉਸ ਉੱਤਲ ਦਰਪਣ ਦੀ ਫੋਕਸ ਦੂਰੀ ਗਿਆਤ ਕਰੋ ਜਿਸ ਦਾ ਵਕਰਤਾ ਅਰਧ ਵਿਆਸ ਬੱਤੀ ਸੈਂਟੀਮੀਟਰ ਹੋਵੇ। ਤਾਂ ਆਨਸਰ ਆਏਗਾ ਅੱਸੀ ਦਾ ਬੇਟਾ ਏ ਆਪਸ਼ਨ, ਸੋਲਾਂ ਸੈਂਟੀਮੀਟਰ। ਨੈਕਸਟ ਦੇਖੋ question number eighty-one, dash is the transfer of pollen grains from from the anther to the stigma of a flower. Pollination, fertilization, germination, zygote. ਫੁੱਲਾਂ ਵਿੱਚ ਪਰਾਗ ਕਣਾਂ ਦਾ ਪੁੰਕੇਸਰ ਤੋਂ ਇਸਤਰੀ ਕੇਸਰ ਦੇ ਸਟਿਗਮਾ ਤੱਕ ਦੇ ਪਰਿਵਹਨ ਨੂੰ ਕੀ ਕਹਿੰਦੇ ਹਨ? ਪਰਾਗਕਣ, ਨਿਸ਼ੇਚਨ, ਪੁੰਗਰਨ, ਯੁਗਮਜ। ਤਾਂ ਇਕਾਸੀ ਦਾ ਏ ਆਏਗਾ ਪਰਾਗ ਪਰਾਗਣ। Next question eighty-two, one kilowatt is equal to, ਇੱਕ ਕਿਲੋਵਾਟ ਬਰਾਬਰ ਹੈ ਜੀ ਕਿਹਦੇ ਬਰਾਬਰ ਹੈ? ਬਿਆਸੀ ਦਾ ਆਪਾਂ ਸਿੱਧਾ ਆਨਸਰ ਹੀ ਦੇਖ ਲੈਂਦੇ ਹਾਂ। ਸੀ ਆਪਸ਼ਨ ਆਏਗੀ ਬੇਟਾ, ਤਿੰਨ ਪੁਆਇੰਟ ਛੇ ਗੁਣਾ ਦਸ ਦੀ ਪਾਵਰ ਛੇ ਜੂਲ। ਯਾਦ ਰੱਖਣਾ ਤੁਸੀਂ, ਤਿੰਨ ਗੁਣਾ ਛੇ, ਤਿੰਨ ਪੁਆਇੰਟ ਛੇ ਗੁਣਾ ਦਸ ਦੀ ਪਾਵਰ ਛੇ joule. Question number eighty-three, butane is a four carbon compound with functional group carbolic acid, aldehyde, ketone, alcohol. Butane ਚਾਰ ਕਾਰਬਨਿਕ ਯੌਗਿਕ ਹੈ ਜਿਸ ਦਾ ਕਿਰਿਆਤਮਕ ਸਮੂਹ ਹੈ ਕਾਰਬੋਕਸਿਲਿਕ ਤੇਜ਼ਾਬ, ਐਲਡੀਹਾਈਡ, ਕੀਟੋਨ, ਅਲਕੋਹਲ। ਤਾਂ ਤਿਰਾਸੀ ਦਾ ਕੀ ਆਏਗਾ? C option, ketone. Which part, question number eighty-four, which part of brain maintain posture and equilibrium of body? ਦਿਮਾਗ ਦਾ ਕਿਹੜਾ ਭਾਗ ਸਰੀਰ ਦੀ ਸਥਿਤੀ ਅਤੇ ਸੰਤੁਲਨ ਨੂੰ ਬਣਾਈ ਰੱਖਦਾ ਹੈ? ਸੈਰੀਬੈਲਮ, ਮੈਡੂਲਾ, ਸੈਰੀਬਰਮ, ਮੱਧ ਦਿਮਾਗ। ਤਾਂ ਇਹਦਾ ਆਏਗਾ ਚੁਰਾਸੀ ਦਾ ਆਨਸਰ ਆਏਗਾ ਬੇਟਾ ਬੇਟਾ ਏ। ਕੀ ਆਏਗਾ? ਸੈਰੀਬੈਲਮ। ਸੈਰੀਬੈਲਮ ਹੀ ਸਾਡੇ ਸਰੀਰ ਦੀ ਸਥਿਤੀ ਤੇ ਸੰਤੁਲਨ ਨੂੰ ਬਣਾਈ ਰੱਖਦਾ ਹੈ। Question number eighty-five, which one of the following types of medicine is used for treating indigestion? ਹੇਠਾਂ ਲਿਖਿਆਂ ਵਿੱਚੋਂ ਕਿਹੜੀ ਕਿਸਮ ਦੀ ਦਵਾਈ ਬਦਹਜ਼ਮੀ ਦਾ ਇਲਾਜ ਕਰਨ ਲਈ ਵਰਤੀ ਜਾਂਦੀ ਹੈ? ਐਂਟੀਬਾਇਓਟਿਕ, ਐਨਾਲਜੈਸਿਕ, ਐਂਟੀ ਐਸਿਡ, ਐਂਟੀਸੈਪਟਿਕ। ਤਾਂ ਇਹ ਕੁਐਸਚਨ ਆਪਾਂ ਪਹਿਲਾਂ ਵੀ ਕੀਤਾ ਸੀ। ਪਚਾਸੀ ਦਾ ਆਏਗਾ ਐਂਟ ਐਸਿਡ। ਠੀਕ ਹੈ, ਜਦੋਂ ਆਪਾਂ ਨੂੰ ਬਦਹਜ਼ਮੀ ਹੋ ਜਾਂਦੀ ਹੈ, ਇਨਡਾਈਜੈਸ਼ਨ ਦੀ ਪ੍ਰੋਬਲਮ ਹੁੰਦੀ ਹੈ, ਐਂਟ ਐਸਿਡ ਆਪਾਂ ਨੂੰ ਦਿੱਤੀ ਜਾਂਦੀ ਹੈ। ਨੈਕਸਟ ਹੈ ਕੁਐਸਚਨ ਨੰਬਰ ਛਿਆਸੀ, ਹੇਠਾਂ ਲਿਖਿਆਂ ਵਿੱਚੋਂ ਕਿਹੜਾ ਮਨੁੱਖ ਵਿੱਚ ਮਾਦਾ ਜਨਨ ਪ੍ਰਣਾਲੀ ਦਾ ਭਾਗ ਨਹੀਂ ਹੈ?
Which of the following is not a part of female reproductive system in human being? Ovary, vas deferens, uterus, fallopian tubes. ਤਾਂ ਇਹਦਾ ਸਹੀ ਹੈਗਾ ਬੇਟਾ ਛਿਆਸੀ ਦਾ ਬੀ ਆਪਸ਼ਨ, ਸ਼ੁਕਰਾਣੂ ਵਹਿਨੀ। Question number eighty-seven. How is hypermetropia corrected? ਦੂਰ ਦ੍ਰਿਸ਼ਟੀ ਦੋਸ਼ ਕਿਵੇਂ ਠੀਕ ਕੀਤਾ ਜਾ ਸਕਦਾ ਹੈ? Using concave lens, using convex mirror, using convex lens, using concave mirror. ਤਾਂ ਤੁਹਾਨੂੰ ਯਾਦ ਹੋਏਗਾ, ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਨੇੜੇ ਦੀ ਦ੍ਰਿਸ਼ਟੀ ਦੋਸ਼ ਬਾਰੇ ਗੱਲ ਕੀਤੀ ਸੀ ਵੀ ਜਿਹੜੇ ਲੋਕਾਂ ਦੀ ਨੇੜੇ ਦੀ ਨਜ਼ਰ ਕਮਜ਼ੋਰ ਹੁੰਦੀ ਹੈ, ਉਹਨਾਂ ਨੂੰ ਆਪਾਂ ਕੀ ਕਹਿੰਦੇ ਹੁੰਦੇ ਆ? ਮਾਈਓਪੀਆ। ਉਹ ਕਿਵੇਂ ਆਪਾਂ ਸਹੀ ਕਰਦੇ ਹਾਂ? ਉੱਤਲ ਦਰਪਣ ਨਾਲ ਸਹੀ ਕਰਦੇ ਹਾਂ ਬੇਟਾ ਆਪਾਂ, ਸੌਰੀ, ਅਵਤਲ ਦਰਪਣ ਨਾਲ ਆਪਾਂ ਕਰਦੇ ਹਾਂ ਉਹ ਕਨਕੇਵ ਮਿਰਰ ਨਾਲ। ਅੱਜ ਆਪਾਂ ਗੱਲ ਕਰ ਰਹੇ ਹਾਂ ਵੀ ਜਿਹੜੇ ਲੋਕਾਂ ਦੀ ਨੇੜੇ ਦੀ ਦ੍ਰਿਸ਼ਟੀ ਤਾਂ ਠੀਕ ਹੈ, ਪਰ ਉਹਨਾਂ ਨੂੰ ਦੂਰ ਦੀਆਂ ਚੀਜ਼ਾਂ ਸਾਫ਼ ਨਜ਼ਰ ਨਹੀਂ ਆਉਂਦੀਆਂ, ਉਹਨਾਂ ਦੇ ਦੋਸ਼ ਨੂੰ ਕਿਵੇਂ ਸਹੀ ਕਰ ਸਕਦੇ ਹਾਂ? ਉਹ ਕਰ ਸਕਦੇ ਹਾਂ ਉੱਤਲ ਲੈਂਸ ਨਾਲ, ਯੂਜ਼ਿੰਗ ਕਨਵੈਕਸ ਲੈਂਸ। ਬਸ ਤੁਸੀਂ ਯਾਦ ਰੱਖਣਾ ਹੈ ਕਿ ਜੇ ਨੇੜੇ ਦਾ ਪੁੱਛਿਆ ਤਾਂ ਅਵਤਲ ਦਰਪਣ, ਕਨਕੇਵ ਲੈਂਸ, ਜੇ ਦੂਰ ਦਾ ਪੁੱਛਿਆ ਤਾਂ ਕਨਵੈਕਸ, ਉੱਤਲ। ਨੈਕਸਟ ਦੇਖੋ ਬੇਟਾ, ਕੁਐਸਚਨ ਨੰਬਰ ਅਠਾਸੀ। ਜਿਹੜੇ ਬੱਚਿਆਂ ਨੇ ਸਾਰੀ ਸੀਰੀਜ਼ ਦੇਖੀ ਹੋਈ ਹੈ ਸਾਇੰਸ ਦੀ ਹੁਣ ਤੱਕ ਦੀ ਜੋ ਮੈਂ ਅਪਲੋਡ ਕੀਤੀ ਆ, ਉਹ ਆਪ ਦੇਖ ਸਕਦੇ ਆ ਕਿ ਕਿੰਨੇ ਸਾਰੇ ਕੁਐਸਚਨ ਆ ਜਿਹੜੇ ਬੇਟਾ ਉਹ ਰਿਪੀਟ ਹੋਏ ਨੇ। ਤਾਂ ਜੇਕਰ ਤੁਸੀਂ ਸਿਰਫ ਸਾਇੰਸ ਦੀਆਂ ਜਿਹੜੀਆਂ ਮੈਂ ਵੀਡੀਓਜ਼ ਅਪਡੇਟ ਕੀਤੀਆਂ ਉਹ ਵੀ ਦੇਖ ਲੈਂਦੇ ਹੋ, ਤਾਂ ਤੀਹ ਵਿੱਚੋਂ ਘੱਟੋ ਘੱਟ ਤੁਹਾਡੇ ਪੱਚੀ ਕੁਐਸਚਨ ਸਹੀ ਹੋ ਜਾਣੇ ਆ ਉੱਥੇ। ਹਾਂਜੀ, ਕੁਐਸਚਨ ਨੰਬਰ ਅਠਾਸੀ। ਦੋ ਜਾਂ ਦੋ ਤੋਂ ਵੱਧ ਧਾਤਾਂ ਜਾਂ ਧਾਤ ਅਤੇ ਅਧਾਤ ਦੇ ਸਮ ਅਲਗੀ ਮਿਸ਼ਰਣ ਨੂੰ ਡੈਸ਼ ਕਹਿੰਦੇ ਹਨ। And dash is homogeneous mixture of two or more metals or a metal or a non-metal, mineral or gangue alloy. ਤਾਂ ਅਠਾਸੀ ਦਾ ਆਏਗਾ ਬੇਟਾ ਡੀ, ਮਿਸ਼ਰਿਤ ਧਾਤ, ਅਲੋਏ। ਇੰਗਲਿਸ਼ ਵਿੱਚ ਆਏਗਾ ਐਲੋਏ ਤੇ ਪੰਜਾਬੀ ਵਿੱਚ ਕੀ ਆਏਗਾ? ਮਿਸ਼ਰਤ ਧਾਤ। Question number eighty-nine. The magnetic field inside a long straight solenoid carrying current is zero, decreases as we move towards its end, increases as we move towards its end, is the same at all point. ਕਿਸੇ ਬਿਜਲਈ ਧਾਰਾ ਵਿੱਚ ਸਿੱਧੀ ਲੰਬੀ ਸੈਲੀਨਾਈਡ ਦੇ ਅੰਦਰ ਚੁੰਬਕੀ ਖੇਤਰ ਕੀ ਹੁੰਦਾ ਹੈ? ਜ਼ੀਰੋ ਹੁੰਦਾ ਹੈ। ਇਸ ਦੇ ਸਿਰੇ ਵੱਲ ਜਾਣ ਨਾਲ ਘਟਦਾ ਹੈ, ਇਸ ਦੇ ਸਿਰੇ ਵੱਲ ਜਾਣ ਨਾਲ ਵੱਧਦਾ ਹੈ, ਸਾਰੇ ਬਿੰਦੂਆਂ ਉੱਤੇ ਬਰਾਬਰ ਹੁੰਦਾ ਹੈ। ਤਾਂ ਇਹ ਕੁਐਸਚਨ ਆਪਾਂ ਪਹਿਲਾਂ ਵੀ ਕੀਤਾ ਸੀ ਬੇਟਾ ਕਿ ਸਾਰੇ ਬਿੰਦੂਆਂ ਉੱਤੇ ਬਰਾਬਰ ਹੁੰਦਾ ਹੈ। ਨੈਕਸਟ ਹੈ question number eighty-nine. Identify the substance that is reduced in the following reaction. C U O S plus H two G ਕੀ ਬਣ ਗਿਆ? C U S two O।
ਹੇਠ ਲਿਖੀ ਰਸਾਇਣਿਕ ਕਿਰਿਆ ਵਿੱਚ ਲਘੂਕ੍ਰਿਤ ਹੋਈ ਵਸਤੂ ਦੀ ਪਛਾਣ ਕਰੋ। ਤਾਂ ਆਪਸ਼ਨ ਦੇਖੋ ਕੀ ਹੈ, C U O, C U, H two O, H two। ਤਾਂ ਕੀ ਆਏਗਾ ਨੱਬੇ ਦਾ? ਏ ਆਪਸ਼ਨ ਆਏਗੀ ਬੇਟਾ ਨੱਬੇ ਦੀ, C U O। Next ਦੇਖੋ, Which of the following constitute a food chain? ਹੇਠਾਂ ਲਿਖਿਆਂ ਵਿੱਚੋਂ ਕਿਹੜੇ ਭੋਜਨ ਲੜੀ ਦਾ ਨਿਰਮਾਣ ਕਰਦੇ ਹਨ? Grass, wheat and mango, grass, goat and human, goat, cow and elephant, grass, fish and goat। ਤਾਂ ਕੁਐਸਚਨ ਨੰਬਰ ਇਕਾਨਵੇਂ ਬਿਲਕੁਲ ਸਹੀ ਹੈ। ਇਕਾਨਵੇਂ ਦਾ ਆਏਗਾ ਬੀ ਆਪਸ਼ਨ ਬੇਟਾ, ਘਾਹ, ਬੱਕਰੀ ਅਤੇ ਮਨੁੱਖ। ਦੇਖੋ, ਬੱਕਰੀ ਕੀ ਕਹਿੰਦੀ ਹੈ, ਖਾਂਦੀ ਹੈ? ਘਾਹ ਖਾਂਦੀ ਹੈ, ਗਰਾਸ ਖਾਂਦੀ ਹੈ ਗੋਟ, ਤੇ ਗੋਟ ਨੂੰ ਮਨੁੱਖ ਖਾਂਦਾ, ਹਿਊਮਨ ਬੀਇੰਗ। ਤੇ ਬੇਟਾ, ਅੱਜ ਵੀਡੀਓ ਲੇਟ ਹੋਣ ਦਾ ਕਾਰਨ ਇਹੀ ਹੈ ਕਿ ਦੋ ਦਿਨਾਂ ਤੋਂ ਮੇਰੀ ਜੋ ਤਬੀਅਤ ਹੈ ਉਹ ਠੀਕ ਨਹੀਂ ਚੱਲ ਰਹੀ, ਤਾਂ ਨਹੀਂ ਤਾਂ ਅੱਗੇ ਤਾਂ ਮੈਂ ਹਰ ਦਿਨ ਤੁਹਾਡੀ ਤਿਆਰੀ ਲਈ ਸਵੇਰ ਹੀ ਵੀਡੀਓਜ਼ ਅਪਡੇਟ ਕਰ ਦਿੰਦੀ ਸੀ। So I was not feeling well, that is why videos ਹੈ ਜਿਹੜੀਆਂ ਉਹ ਲੇਟ ਹੋ ਰਹੀਆਂ। ਪਰ ਫਿਰ ਵੀ ਤੁਸੀਂ ਚੰਗੀ ਤਰ੍ਹਾਂ ਪੁੱਤ ਤਿਆਰੀ ਕਰਕੇ ਜਾਣੀ ਹੈ, ਕਿਉਂਕਿ ਬਹੁਤ ਵਧੀਆ ਤਰੀਕੇ ਨਾਲ ਤੁਹਾਡੀ ਤਿਆਰੀ ਮੈਂ ਸ਼ੁਰੂ ਕਰਵਾਈ ਸੀ। ਅਤੇ ਮੇਰੀ ਇਹੀ ਉਮੀਦ ਹੈਗੀ ਹੈ ਕਿ ਜੋ ਵੀ ਬੱਚਿਆਂ ਨੇ ਇਸ ਚੈਨਲ ਤੋਂ ਤਿਆਰੀ ਕੀਤੀ ਹੈ, ਉਹਨਾਂ ਦੀ ਜੋ ਤਿਆਰੀ ਕਰਕੇ ਪੇਪਰ ਬਹੁਤ ਵਧੀਆ ਹੋਣਾ ਚਾਹੀਦਾ, ਠੀਕ ਹੈ। ਤੇ ਤੁਸੀਂ ਚਾਹੇ ਵੀਡੀਓ ਲੇਟ ਵੀ ਅਪਡੇਟ ਹੋਵੇ ਮੇਥੋਂ, ਤੁਸੀਂ ਚੰਗੀ ਤਰ੍ਹਾਂ ਸਾਰੀਆਂ ਵੀਡੀਓਜ਼ ਦੇਖ ਕੇ, ਤਿਆਰੀ ਕਰਕੇ ਫਿਰ ਹੀ ਪੇਪਰ ਵਿੱਚ ਜਾਣਾ ਹੈਗਾ। ਹਾਂਜੀ, ਕੁਐਸਚਨ ਨੰਬਰ ਨੱਬੇ ਕਿਹੜਾ ਰਹਿ ਗਿਆ? ਬਾਨਵੇਂ। The power lens of a concave the power lens of a concave lens of focal length two meter will, ਦੋ ਮੀਟਰ ਫੋਕਸ ਦੂਰੀ ਵਾਲੇ ਕਿਸੇ ਅਵਤਲ ਲੈਂਸ ਦੀ ਸ਼ਕਤੀ ਕਿੰਨੀ ਹੋਵੇਗੀ? ਜ਼ੀਰੋ ਪੁਆਇੰਟ ਪੰਜ D, minus two point zero D, plus two point zero D, D plus zero point five D। ਤਾਂ ਇਹਦਾ ਆਨਸਰ ਤੁਸੀਂ ਯਾਦ ਹੀ ਕਰ ਲੈਣਾ ਹੈ। ਆਪਸ਼ਨ ਏ ਬਿਲਕੁਲ ਸਹੀ ਹੈ, zero point five D। Question number ninety-three, metal which is liquid at room temperature। ਧਾਤ ਜੋ ਕਮਰੇ ਦੇ ਤਾਪਮਾਨ ਤੇ ਤਰਲ ਹੁੰਦੀ ਹੈ। ਇਹ ਵੀ ਤੁਹਾਨੂੰ ਬਹੁਤ ਵਾਰ ਕਰਾਇਆ ਬੇਟਾ ਮੈਂ। Sodium, calcium, mercury, copper. ਤਾਂ ਆਨਸਰ ਇਹਦੀ ਕੀ ਆਏਗੀ? ਮਰਕਰੀ, ਜਿਹਨੂੰ ਆਪਾਂ ਪਾਰਾ ਵੀ ਕਹਿੰਦੇ ਆ। ਕੁਐਸਚਨ ਨੰਬਰ ਚੁਰਾਨਵੇਂ, ਬਿਜਲੀ ਧਾਰਾ ਪੈਦਾ ਕਰਨ ਦੀ ਵਿਉਂਤ ਨੂੰ ਕਹਿੰਦੇ ਹਨ। The device used for producing electric current is called generator, galvanometer, ammeter, motor। ਤਾਂ ਇਹਦਾ ਆਏਗਾ ਬੇਟਾ generator। Next question number ninety-five, solution reacts with crushed egg to give a gas that turns lime water milky. It contains।
ਇੱਕ ਘੋਲ ਆਂਡੇ ਦੇ ਛਿਲਕੇ ਦੇ ਬਰੀਕ ਟੁਕੜਿਆਂ ਨਾਲ ਕਿਰਿਆ ਕਰਕੇ ਇੱਕ ਗੈਸ ਪੈਦਾ ਕਰਦਾ ਹੈ ਜੋ ਚੂਨੇ ਦੇ ਪਾਣੀ ਨੂੰ ਦੂਧੀਆ ਕਰ ਦਿੰਦਾ ਹੈ। ਘੋਲ ਵਿੱਚ ਮੌਜੂਦ ਹੈ ਕੀ? N A C L, H C L, L I C L, K C L। ਤਾਂ ਪਚਾਨਵੇਂ ਦਾ ਹੈਗਾ ਬੀ ਆਪਸ਼ਨ, ਹਾਈਡਰੋਕਲੋਰਿਕ ਐਸਿਡ, ਭਾਵ H C L। Question number ninety-six. Hormone secreted made by thyroid gland. Thyroxine, insulin, adrenal, none of the above. Thyroid ਗ੍ਰੰਥੀ ਦੁਆਰਾ ਰਿਸਾਵ ਬਣਾਉਣ ਵਾਲਾ ਹਾਰਮੋਨ ਕਿਹੜਾ ਹੈ? ਤਾਂ ਆਨਸਰ ਆਏਗਾ ਥਾਇਰੋਕਸਿਨ। ਕਿਹੜਾ ਜੀ? ਥਾਇਰੋਕਸਿਨ। ਕੁਐਸਚਨ ਨੰਬਰ ਸਤਾਨਵੇਂ ਬੇਟਾ, complete the following reaction. Sodium plus water is equal to ਕੀ ਬਣ ਜਾਏਗਾ? Sodium oxide, sodium hydroxide, sodium hydride, sodium chloride. ਤਾਂ ਬੀ ਆਪਸ਼ਨ ਬਿਲਕੁਲ ਸਹੀ ਹੈ, sodium hydroxide. Question number ninety-eight. The kidney in human beings are a part of the system. Nutrition, respiration, excretion, transportation. ਮਨੁੱਖ ਵਿੱਚ ਗੁਰਦਾ ਇੱਕ ਤੰਤਰ ਪ੍ਰਣਾਲੀ ਦਾ ਭਾਗ ਹੈ ਜੋ ਸੰਬੰਧਿਤ ਹੈ ਪੋਸ਼ਣ, ਸਾਹ ਪ੍ਰਕਿਰਿਆ, ਮਲ ਤਿਆਗ, ਪਰਿਵਹਨ। ਤਾਂ ਅਠਾਨਵੇਂ ਦਾ ਬੇਟਾ ਆਏਗਾ ਸੀ ਆਪਸ਼ਨ, ਠੀਕ ਹੈ, ਸੀ ਆਪਸ਼ਨ, ਮਲ ਤਿਆਗ, ਐਕਸਰਸ਼ਨ, ਕਿ ਜੋ ਵੀ ਆਪਾਂ ਖਾਂਦੇ ਆ ਉਹ ਵੇਸਟ ਮਟੀਰੀਅਲ ਆਪਣੇ ਸਰੀਰ ਵਿੱਚੋਂ ਨਿਕਲਦਾ, ਉਹਦੇ ਵਿੱਚ ਕਿਡਨੀ ਇੱਕ ਬਹੁਤ ਵੱਡਾ ਰੋਲ ਹੈ ਜਿਹੜਾ ਉਹ ਪਲੇ ਕਰਦੀ ਹੈ। Question number ninety-nine. Which of the following is not an example of biomass energy source? Food, ਗੋਬਰ gas, nuclear energy, cow dung cake. ਹੇਠ ਲਿਖਿਆਂ ਵਿੱਚੋਂ ਕਿਹੜਾ ਬਾਇਓ ਪੁੰਜ ਊਰਜਾ ਦਾ ਸਰੋਤ ਨਹੀਂ ਹੈ? ਲੱਕੜ, ਨਿਊਕਲੀਅਰ ਊਰਜਾ, ਗੋਬਰ ਗੈਸ, ਪਾਥੀਆਂ। ਤਾਂ ਨਿੰਨਿਆਨਵੇਂ ਦਾ ਆਏਗਾ ਬੇਟਾ ਸੀ ਆਪਸ਼ਨ, ਨਿਊਕਲੀਅਰ ਊਰਜਾ। ਬਾਕੀ ਸਾਰਾ ਤਾਂ ਦੇਖੋ, ਵੁੱਡ ਵੀ ਹੈਗਾ, ਗੋਬਰ ਗੈਸ ਵੀ ਹੈ, ਕਾਊ ਡੰਗ ਕੇਕ ਵੀ ਹੈਗਾ, ਨਿਊਕਲੀਅਰ ਊਰਜਾ ਨਹੀਂ ਹੈ। ਨੈਕਸਟ ਹੈ ਲਾਸਟ ਕੁਐਸਚਨ ਅੱਜ ਦਾ ਬੇਟਾ, molecular formula of propane. Propane ਦਾ ਅਣੂ ਸੂਤਰ ਕੀ ਹੈ ਜੀ? C two H four, C two H two, C three H six, C three H eight। ਤਾਂ ਸੌ ਦਾ ਆਏਗਾ ਡੀ ਆਪਸ਼ਨ, C three H eight। ਤੇ ਇਹ ਹੈਗੇ ਬੇਟਾ ਤੁਹਾਡੇ ਸਾਰੇ ਦੇ ਸਾਰੇ ਆਨਸਰਸ। ਤੁਸੀਂ ਇਹਨੂੰ ਚੈੱਕ ਕਰਕੇ ਹੀ ਦੁਬਾਰਾ ਰਿਵੀਜ਼ਨ ਹੈ ਜਿਹੜੀ ਉਹ ਚੰਗੀ ਤਰ੍ਹਾਂ ਕਰ ਲੈਣੀ ਹੈ, ਠੀਕ ਹੈ। ਤੇ ਇਹ ਜਿਹੜਾ ਪੇਪਰ ਹੈ, ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ। ਇਹ ਮੈਰੀਟੋਰੀਅਸ ਦਾ ਹੀ ਪੇਪਰ ਮੈਂ ਅੱਜ ਦਾ ਚੱਕਿਆ ਬੇਟਾ। ਦੇਖੋ, ਲਿਖਿਆ ਹੋਇਆ ਨਾ, Meritorious School previous examination paper ਦੋ ਹਜ਼ਾਰ ਅਠਾਰਾਂ।
ਤਾਂ ਇਸ ਤੋਂ ਪਹਿਲਾਂ ਮੈਂ ਦੋ ਹਜ਼ਾਰ ਚੌਵੀ, ਤੇਈ, ਬਾਈ, ਇੱਕੀ, ਉੱਨੀ ਤੱਕ ਤੁਹਾਨੂੰ ਕਰਾਏ ਆ, ਅੱਜ ਅਠਾਰਾਂ ਦਾ ਪੇਪਰ ਕਰਾਇਆ। ਇਹਦੇ ਵਿੱਚ ਜਿਹੜਾ ਇੰਗਲਿਸ਼ ਵਾਲਾ ਸੈਕਸ਼ਨ ਆ, ਉਹ ਆਪਾਂ ਹੁਣ ਨੈਕਸਟ ਵੀਡੀਓ ਦੇ ਵਿੱਚ ਕਰਾਂਗੇ, ਠੀਕ ਹੈ ਜੀ। ਤੇ ਪੁੱਤ, ਮੇਰੀ ਇਹੀ ਰਿਕੁਐਸਟ ਹੈ ਕਿ ਤੁਸੀਂ ਸਾਰਿਆਂ ਨੇ ਸਾਰੀਆਂ ਵੀਡੀਓਜ਼ ਚੰਗੀ ਤਰ੍ਹਾਂ ਦੇਖ ਕੇ ਫੇਰ ਪੇਪਰ ਦੇ ਵਿੱਚ ਜਾਣਾ ਹੈ, ਫੇਰ ਹੀ ਤੁਹਾਨੂੰ ਪੇਪਰ ਦੇਣ ਦਾ ਜਿਹੜਾ ਮਜ਼ਾ ਆਉਣਾ ਹੈਗਾ, ਠੀਕ ਹੈ ਜੀ। ਤੇ ਸੈਸ਼ਨ ਨੂੰ ਐਂਡ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ, ਇਹ ਨਾਲ ਨਾਲ ਤੁਹਾਨੂੰ ਸੱਚ ਮੈਂ ਮੈਥ ਦੇ ਕੁਐਸਚਨ ਵੀ ਦਿਖਾ ਦਿੰਦੀ ਹਾਂ, ਤੁਸੀਂ ਇਹ ਆਪ ਕਰ ਲੈਣੇ ਆ, ਕਿਉਂਕਿ ਪੁੱਤ ਮੈਥ ਮੇਰਾ ਸਬਜੈਕਟ ਨਹੀਂ ਹੈਗਾ, ਮੇਰਾ ਮੇਨ ਸਬਜੈਕਟ ਹੈਗਾ ਇੰਗਲਿਸ਼ ਬੇਟਾ, ਅਤੇ ਰੀਜ਼ਨਿੰਗ ਮੈਨੂੰ ਬਹੁਤ ਵਧੀਆ ਤਰੀਕੇ ਨਾਲ ਆਉਂਦੀ ਹੈ, ਤਾਂ ਹੀ ਮੈਂ ਤੁਹਾਨੂੰ ਕਰਾ ਦਿੰਦੀ ਹੁੰਦੀ ਹਾਂ। ਇਹ ਮੈਥ ਦੇ ਕੁਐਸਚਨ ਹੈ, ਜੇ ਤੁਸੀਂ ਕਰਨੇ ਹੋਏ ਸੋਲਵ ਤਾਂ ਇਹ ਤੁਸੀਂ ਆਪ ਕਰ ਲੈਣੇ ਆ, ਠੀਕ ਹੈ। ਤੁਹਾਨੂੰ ਪਤਾ ਲੱਗ ਜਾਏਗਾ ਵੀ ਕਿਸ ਟਾਈਪ ਦੇ ਜਿਹੜੇ ਕੁਐਸਚਨ ਆ ਉਹ ਪੇਪਰ ਦੇ ਵਿੱਚ ਆ ਰਹੇ ਨੇ। ਕਲੀਅਰ ਬੇਟਾ? ਤੁਸੀਂ ਆਪ ਕਰਨੇ ਨੇ ਇਹ। ਤੇ ਸੈਸ਼ਨ ਨੂੰ ਐਂਡ ਕਰਨ ਤੋਂ ਪਹਿਲਾਂ ਪੁੱਤ ਮੈਂ ਤੁਹਾਨੂੰ ਦੱਸ ਦਵਾਂ ਕਿ ਮੇਰੇ ਨਾਲ, ਭਾਵ ਇਸ ਚੈਨਲ ਨਾਲ ਹਮੇਸ਼ਾ ਜੁੜੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਕਿਉਂਕਿ ਇਸ ਚੈਨਲ 'ਤੇ ਆਪਾਂ ਅੱਠਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਸਾਰੇ ਸਬਜੈਕਟਸ ਹੀ ਕਰਾਉਂਦੇ ਹਾਂ, ਸਿਰਫ ਮੈਥ ਨੂੰ ਛੱਡ ਕੇ। ਤੇ ਤਾਂ ਕਿ ਜਦੋਂ ਵੀ ਤੁਸੀਂ ਨਵੀਂ ਕਲਾਸ ਦੇ ਵਿੱਚ ਹੁੰਦੇ ਹੋ, ਤੁਹਾਡੇ ਪੇਪਰ ਹੋਣਗੇ, ਇਹ ਚੈਨਲ ਉਦੋਂ ਵੀ ਤੁਹਾਡੀ ਮਦਦ ਇਸੇ ਤਰ੍ਹਾਂ ਕਰਦਾ ਰਹੇਗਾ, ਠੀਕ ਹੈ ਬੇਟਾ। ਤੇ ਆਪਣਾ ਖਿਆਲ ਰੱਖਣਾ, ਚੰਗੀ ਤਰ੍ਹਾਂ ਤਿਆਰੀ ਕਰੋ। ਨੈਕਸਟ ਵੀਡੀਓ ਕੋਸ਼ਿਸ਼ ਕਰਾਂਗੇ ਜਲਦੀ ਹੀ ਅਪਲੋਡ ਕਰਨ ਦੀ, ਠੀਕ ਹੈ। Till then, never give up, good bye.